ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ। ਸੋ ਜਿਹੜੇ ਵੀਰ ਆਪਣੇ YouTube ਤੇ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ ਆਪਣੀ ਖਾਸ ਤੌਰ ਤੇ ਜਿਹੜੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲੇ ਹੈਗੀ ਆ, ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਤਹਿਸੀਲ ਇਸ ਪਿੰਡ ਨੂੰ ਪੱਟੀ ਲੱਗਦੀ ਹੈ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਪਸ਼ੂ ਵਪਾਰ ਦਾ ਮੋਸਟਲੀ ਵੀਰ ਦਾ ਕੰਮ ਹੈਗਾ ਤੇ ਅੱਜ ਤੁਹਾਨੂੰ ਤਿੰਨ ਨਗ ਵਿਖਾਉਣੇ ਆ, ਤਿੰਨ ਵਹਿੜਾਂ ਦਿਖਾਉਣੀਆਂ ਨੇ। ਵਹਿੜਾਂ ਕਾਹਦੀਆਂ ਜਿਹੜੀਆਂ ਦੋਸਤੋ ਬਿਲਕੁਲ ਬਹੁਤ ਸੋਹਣੀਆਂ ਹੈਗੀਆਂ ਨੇ, ਬਿਲਕੁਲ ਇੱਕ ਟੈਂਕ ਵਰਗੀਆਂ ਵਹਿੜਾਂ ਨੇ ਤੇ ਹਵਾਨੇ ਵਾਲੇ ਪਾਸਿਓਂ ਬਹੁਤ ਖੂਬਸੂਰਤ ਨੇ, ਚੰਗੀ ਸੋਹਣੀ ਅੱਡਰ ਦੀ ਕੁਆਲਿਟੀ ਵਾਲੀਆਂ ਵਹਿੜਾਂ। ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਤੋਂ ਲੈ ਕੇ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਹਾਂ, ਸ਼ੇਅਰ ਕਰਦੇ ਹਾਂ। ਜਿਹੜੇ ਪਸ਼ੂ ਸੂਏ ਆ, ਟਾਈਮ ਟੂ ਟਾਈਮ ਚੁਆਈ ਕਰ ਲਿਓ, ਚੈੱਕ ਪਾਸ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਚੱਲਦੇ ਹਾਂ ਬਾਈ ਹਰਵੇਲ ਦੇ ਕੋਲ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਹਾਂ, ਬਹੁਤ ਵਧੀਆ ਵੀਰ ਹਰਵੇਲ ਬਾਈ। ਅੱਜ ਤਿੰਨ ਆਪਣੇ ਕੋਲ ਨਗ ਆ ਗਿਆ, ਵਹਿੜਾਂ ਆ ਗਈਆਂ ਤਿੰਨੇ ਜੀ।
ਬਿਲਕੁਲ ਵੀਰ ਜੀ।
ਤੇ ਕਰੀਏ ਇਨਫੋਰਮੇਸ਼ਨ ਸਾਂਝੀ ਵੀਰਾਂ ਦੇ ਨਾਲ ਜੀ। ਪਹਿਲੇ ਨੰਬਰ ਤੇ ਜਿਹੜੀ ਵਹਿੜ ਆਪਣੇ ਐਚ ਐਫ ਕ੍ਰੋਸ ਅੰਗ ਦੇ ਵਿੱਚ ਹੈ ਵੀਰ ਜੀ।
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜੇ ਸੂਏ ਜਾਂ ਤੀਜੇ ਵੀ ਕਹਿ ਸਕਦੇ ਤੁਸੀਂ।
ਠੀਕ ਹੈ ਜੀ।
ਇਹ ਸੂਈ ਆ ਤਾਂ ਕਰੀਬ ਕੱਲ ਸੂਈ ਆ, ਤੇ ਜਿਹੜੇ ਇਹਦੇ ਓਨਰ ਉਹਨਾਂ ਦੇ ਮੁਤਾਬਕ ਪੱਚੀ ਛੱਬੀ ਲੀਟਰ ਦੀ ਇਹ ਮਾਲਕ ਆ।
ਠੀਕ ਹੈ ਜੀ। ਠੀਕ ਹੈ।
ਬਾਕੀ ਹੁਣ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਜਿਹੜਾ ਬੋਲਾ ਹੀ ਆ, ਦੋ ਡੰਗ ਜਿਹੜੀ ਆਪਾਂ ਚੁਆਈ ਕੀਤੀ ਆ।
ਇਹ ਮਤਲਬ ਕੱਲ ਸੂਈ ਹੈ ਨਾ ਜੀ?
ਹਾਂ, ਕੱਲ।
ਤੇ ਬੱਚਾ ਨੀਚੇ ਕੀ ਬੱਚਾ?
ਆ ਬੱਚਾ ਆ ਗਿਆ ਜੀ।
ਨੀਚੇ ਬੱਚਾ ਦੋਸਤੋ, ਕੱਲ ਸੂਈ ਦੀ, ਤਕਰੀਬਨ ਤੀਜਾ ਸੂਆ ਵੀਰਾਂ ਦਾ ਵੀ ਸੂਈ ਆ।
ਬਾਕੀ ਬਾਕੀ ਬਰੀਡ ਵਾਈਜ਼ ਬਹੁਤ ਜ਼ਿਆਦਾ।
ਮੈਂ ਬਹੁਤ ਖੂਬਸੂਰਤ ਆ ਜੀ। ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਤੁਸੀਂ ਆ ਵੇਖ ਕੇ ਚੈੱਕ ਕਰੋ, ਹੈਵੀ ਆਰਡਰ ਆ ਤੇ ਚੰਗਾ ਸੋਹਣਾ ਕੱਦ ਕਾਠ ਆ, ਬਿਲਕੁਲ ਤਾਜ਼ੀ ਸੂਈ ਆ। ਆ ਕਰੋ ਚੈੱਕ ਜੀ। ਬਾਈ ਇਹਨੂੰ ਤੋਰ ਲਾ ਥੋੜਾ ਜਿਹਾ, ਇਹਨੂੰ ਦਿਖਾ ਦੇ। ਹਵਾਨੇ ਦੀ ਜਿਹੜੀ ਦੋਸਤੋ ਤੁਸੀਂ ਜੱਜਮੈਂਟ ਕਰਕੇ ਜਿਹੜੀ ਮਿਲਕਿੰਗ ਦੀ ਜਿਹੜਾ ਐਸਟੀਮੇਟ ਅਨੁਮਾਨ ਲਗਾ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਬੌਲੇ ਦੇ ਵਿੱਚ ਕਿੰਨਾ ਕੁ ਵੀਰ ਜੀ ਹੁਣ ਚੁਆਈ ਕੀਤੀ ਬੌਲੇ ਦੇ ਵਿੱਚ?
ਆ ਸੰਧੂ ਸਾਹਿਬ, ਗਿਆਰਾਂ ਬਾਰਾਂ ਲੀਟਰ ਦੀ ਜਿਹੜੀ ਆਪਾਂ ਚੁਆਈ ਕੀਤੀ ਆ।
ਠੀਕ ਆ,
ਹਾਂਜੀ।
ਠੀਕ ਆ। ਗਿਆਰਾਂ ਬਾਰਾਂ ਲੀਟਰ ਦੀ ਜਿਹੜੀ ਦੋਸਤੋ ਚੁਆਈ ਆ ਵੀਰ ਹੋਣਾ ਕੀਤੀ ਆ। ਤੇ ਬਾਕੀ ਹਵਾਨੇ ਤੋਂ ਤੁਸੀਂ ਜਿਹੜਾ ਜੱਜਮੈਂਟ ਕਰ ਸਕਦੇ ਹੋ, ਵਹਿੜ ਚੰਗੀ ਸੋਹਣੀ ਆ। ਤੇ ਥਣ ਥੁਣ ਜਿਹੜੇ ਹੈਗੇ ਆ ਉਲਟ ਬਹਿਣੀ ਵਾਲੇ ਪਾਸੇ ਤੋਂ
ਹੁਣ ਥੋੜਾ ਬਹੁਤ ਵਧੀਆ, ਇੱਕ ਨੰਬਰ ਬਿਲਕੁਲ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ।
ਆ ਕਰੋ ਚੈੱਕ ਜੀ।
ਹਾਂ,
ਠੀਕ ਆ। ਤੇ ਵਿੱਥਾਂ ਵਿਰਲਾਂ ਬਹੁਤ ਸੋਹਣੀਆਂ ਹੈਗੀਆਂ ਨੇ, ਸਪੇਸ ਪੂਰੀ ਹੈਗੀ ਆ ਥਣਾਂ ਦੀ।
ਬਹੁਤ ਹੀ ਵਧੀਆ,
ਆ ਲੈ, ਠੀਕ ਆ,
ਬਹੁਤ ਚੰਗੀ ਚੁਆਈ ਹੈ। ਸਾਰੇ ਥਣ ਓਕੇ ਆ, ਕੋਈ ਕਿਸੇ ਚੀਜ਼ 'ਚ ਭੂਰ ਛੱਟਾ ਨਹੀਂ ਹੈ।
ਬਿਲਕੁਲ। ਆਹ ਫੇਸ ਦੀ ਕੁਆਲਿਟੀ ਦੇਖ ਲਓ ਜੀ। ਠੀਕ ਆ, ਵਹਿੜ ਬਹੁਤ ਖੂਬਸੂਰਤ ਆ। ਤੇ ਬਾਕੀ ਬਾਈ ਹਰਵੇਲ ਕਿੰਨਾ ਵੀਰੇ ਮੁੱਲ ਕਿੰਨਾ ਇਹਦਾ?
ਆ ਸੰਧੂ ਸਾਹਿਬ, ਇਹਦਾ ਬਵੰਜਾ ਹਜ਼ਾਰ ਰੁਪਇਆ, ਉਹ ਚੋਂ ਮਾਨਤਾਨ ਹੋ ਜੂ ਥੋੜਾ ਬਹੁਤ।
ਬਵੰਜਾ ਹਜ਼ਾਰ ਦੇ ਵਿੱਚੋਂ।
ਹਾਂਜੀ।
ਠੀਕ ਆ, ਭਾਅ ਪੜਤਾ ਦੋਸਤੋ ਹੈਗਾ ਤਕਰੀਬਨ। ਬਾਕੀ ਆਪਦੀ ਨਰਕ ਫਰਕ ਘਰੇ ਤਸੱਲੀ ਜ਼ਰੂਰ ਕਰ ਲਿਓ।
ਬਾਕੀ ਸੰਧੂ ਸਾਹਿਬ, ਵੈੜ ਜਿਹੜੀ ਦੁੱਧ ਆ, ਅੰਦਾਜ਼ਾ ਜਿੱਦਾਂ ਇਹਦੇ ਓਨਰ ਨੇ ਮਾਲਕ ਨੇ ਦੱਸਿਆ ਸੀਗਾ, ਵਾਕਈ ਇੰਨਾ ਦੁੱਧ ਦੇਣਾ ਚਾਹੀਦਾ।
ਹਾਂਜੀ, ਬਿਲਕੁਲ।
ਬਾਕੀ ਅੱਗੇ ਆਪਣੀ ਦੇਖ ਰੇਖ ਤੇ ਸਾਂਭ ਸੰਭਾਲ ਦਾ ਹੁੰਦਾ ਵਾ।
ਨਹੀਂ, ਸੋਹਣੀ ਵਹਿੜ ਆ ਤਕਰੀਬਨ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਵਹਿੜ ਆ ਵੀਰ ਦੇ ਕੋਲ, ਦੂਜੇ ਨੰਬਰ ਤੇ ਵਹਿੜ ਆ। ਤਕਰੀਬਨ ਤੁਸੀਂ ਵੇਰਵਾ ਪਾ ਕੇ ਬੇਸ਼ੱਕ ਗੱਲ ਕਰ ਸਕਦੇ ਹੋ। ਇਹ ਬਾਈ ਦਿਨ ਲੈਂਦੀ ਹੈ ਜੇ?
ਇਹ ਸੰਧੂ ਸਾਹਿਬ ਦਿਨ ਲੈਂਦੀ ਆ ਕੋਈ ਚਾਰ ਪੰਜ ਦਿਨ, ਤੇ ਬਾਕੀ ਬਹੁਤ ਜ਼ਿਆਦਾ ਬਣੀ ਆ।
ਠੀਕ ਆ ਜੀ,
ਤੇ ਬਾਕੀ ਚਵਾਈ ਜਿਹੜੀ ਆ ਕੋਈ ਅਠਾਰਾਂ ਤੋਂ ਵੀਹ ਲੀਟਰ ਦੀ ਆਰਾਮ ਨਾਲ ਕਰਾਉਣੀ ਚਾਹੀਦੀ ਇਹਨੂੰ, ਜਿਹੜੇ ਹਿਸਾਬ ਨਾਲ ਇਹਦਾ ਬਹੁਤ ਸੋਹਣਾ ਕਮਾਲ ਆ, ਬਹੁਤ ਜ਼ਿਆਦਾ।
ਠੀਕ ਹੈ। ਲੇਵਾ ਬਹੁਤ ਸੋਹਣਾ ਕਮਾਲ ਦਾ ਲੱਗਾ ਜੀ।
ਕਿੱਥੋਂ ਸ਼ੁਰੂ ਹੋ ਕੇ ਆਪਾਂ ਇਹ ਦੇਖ ਸਕਦੇ ਹਾਂ, ਇੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਗਿਆ ਅੱਗੇ ਤੱਕ।
ਹਾਂਜੀ ਬਿਲਕੁਲ ਦੋਸਤੋ, ਜਿਹੜਾ ਸਟਰਕਚਰ ਹੈਗਾ ਬਿਲਕੁਲ ਧੁੰਨ ਤੋਂ ਲੈ ਕੇ ਤੇ ਸੂਹ ਤੱਕ ਦਾ ਜਿਹੜੀ ਬਣਾਵਟ ਹੈ, ਥਣ ਹਵਾਨੇ ਵੇਖੋ ਤੁਸੀਂ, ਚੰਗੀ ਸੋਹਣੀ ਬਣਾਵਟ ਹੈਗੀ ਆ।
ਹਾਂ, ਬਹੁਤ ਜ਼ਿਆਦਾ,
ਤੇ ਆਹ ਥਣ ਲੱਗਾ ਹੈਗਾ ਦੋਸਤੋ, ਮੁੱਠੀ ਵਾਲਾ ਥਣ ਆ ਵੈੜ ਨੂੰ। ਕਿਸੇ ਤਰ੍ਹਾਂ ਦੀ ਕੋਈ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀਗੀ।
ਬਹੁਤ ਸੋਹਣਾ,
ਕਈ ਵਾਰ ਭੈਣਾਂ ਨੇ ਚਵਾਈ ਕਰਨੀ ਹੁੰਦੀ ਹੈ ਨਾਰਮਲ ਘਰਾਂ ਦੇ ਵਿੱਚ। ਤੇ ਆਹ ਕਰੋ ਚੈੱਕ ਵੀ, ਵੈੜ ਸੋਹਣੀ ਆ ਦੋਸਤੋ, ਕਮਾਲ ਦੀ ਆ, ਥਣ ਹਵਾਨਾ ਵੀ ਬਹੁਤ ਸੋਹਣਾ।
ਬਹੁਤ ਸੋਹਣੀ,
ਤੇ ਬਾਕੀ ਬਾਈ ਤਿੱਪਣ ਤੁੱਪਣ ਵਧੀਆ ਸੀ ਸਾਰੇ ਥਣਾਂ ਦੀ।
ਬਹੁਤ ਚੰਗੀ। ਬਾਈ ਮੈਂ ਕਹਿੰਦਾ ਵੀ ਗੱਲਾਂ ਹੀ ਆ, ਤਿੱਪਣ ਤੋਂ ਹਰ ਇੱਕ ਚੀਜ਼ ਪੱਖੋਂ ਪੂਰੀ, ਕੋਈ ਸ਼ੱਕ ਹੀ ਨਹੀਂ ਹੈਗਾ।
ਹਾਂਜੀ ਹਾਂਜੀ। ਤੇ ਆਹ ਕਰੋ ਜੀ ਦੋਸਤੋ ਚੈੱਕ, ਕਮਾਲ ਦੀ ਵੈੜ ਆ ਦੋਸਤੋ, ਅੱਜ ਤਾਂ ਨਗੀਨੇ ਆ ਬਿਲਕੁਲ। ਬਾਕੀ ਆਪਦੀ ਤੁਸੀਂ ਸੋਚ ਸਮਝ ਦੇ ਨਾਲ ਐਨੀਮਲ ਕੋਈ ਵੀ ਲਿਆ ਕਰੋ, ਤਸੱਲੀ ਤੁਸੀਂ ਕਰਨੀ ਹੁੰਦੀ ਆ।
ਦੇਖੋ ਤੁਹਾਨੂੰ ਥਣ ਦਿਖਾ ਦਿਓ ਚੰਗੀ ਤਰ੍ਹਾਂ ਨਾ, ਬਿਲਕੁਲ ਦੇਖ ਸਕਦੇ ਤੁਸੀਂ, ਬਿਲਕੁਲ ਹਵਾਨਾ ਸੂਹ ਤੋਂ ਲੈ ਕੇ ਉੱਪਰ ਅੱਗੇ ਤੱਕ ਬਿਲਕੁਲ।
ਹਾਂ ਹਾਂ, ਆਹ ਕਰੋ ਚੈੱਕ ਜੀ,
ਮੈਂ ਕਹਿੰਦਾ ਵੀ ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ, ਸਾਰੇ ਕੁਛ ਚੰਗੇ।
ਚੰਗਾ ਸੋਹਣਾ ਥਣ ਲੱਗਾ ਹੈਗਾ ਦੋਸਤੋ। ਤੇ ਆਓ ਵਿਜ਼ਿਟ ਕਰਕੇ ਤਸੱਲੀ ਜਿਹੜੀ ਆ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਸਕਦੇ ਹੋ। ਤੇ ਬਾਕੀ ਵੀਰ ਹਰਵੇਲ, ਇਹ ਸੂਆ ਕਿੰਨਵਾਂ ਤੁਸੀਂ ਦੱਸਿਆ ਸੀ ਇਹਦਾ?
ਸੂਆ ਦੂਜਾ ਸੂਗੀ ਇਹ, ਤੇ ਕਰੀਬ ਲੈ ਜੂਗੀ ਹਜੇ ਹਫਤੇ ਦੇ ਲਗਭਗ ਮੇਰੇ ਹਿਸਾਬ ਨਾਲ।
ਹਾਂਜੀ, ਹਾਂ, ਹਫਤਾ ਲੈ ਗਈ ਤੇ ਮੈਨੂੰ ਤਾਂ ਢਿੱਲ ਢੁੱਲ ਦੱਸ ਰਹੀ ਵੀ ਹਫਤਾ ਲੈ ਜੂਗੀ।
ਬਾਕੀ ਹੈਗੀ ਹਾਂ, ਤਾਂ ਹਜੇ ਗੰਨੀਆਂ ਵੀ ਭੰਨੀਆਂ ਨਹੀਂ ਆ, ਬਾਕੀ ਚਲੋ ਬਹੁਤ ਬਣੀ ਆ ਹਜੇ ਵੀ।
ਹਾਂਜੀ ਬਿਲਕੁਲ। ਤੇ ਵੀਰ ਇਹਦਾ ਕਿੰਨਾ ਮੁੱਲ ਕੀਤਾ?
ਇਹਦਾ ਸੰਧੂ ਸਾਹਿਬ ਜਿਹੜਾ ਲੈਣ ਦੇਣਾ ਸਾਢੇ ਪੰਤਾਲੀ।
ਸਾਢੇ ਪੰਤਾਲੀ, ਸਾਢੇ ਪੰਤਾਲੀ ਹਜ਼ਾਰ ਜਿਹੜਾ ਦੋਸਤੋ ਡਿਮਾਂਡ ਆ ਵੀਰ ਦੀ, ਠੀਕ ਆ।
ਹਾਂਜੀ,
ਤੇ ਸੋਹਣੀ ਵੈੜ ਆ, ਓਵਰਆਲ ਵੈੜ ਬਹੁਤ ਖੂਬਸੂਰਤ ਆ, ਹਵਾਨੇ ਵਾਲੇ ਪਾਸੇ ਤੋਂ ਬਹੁਤ ਵਧੀਆ ਬਾਕਮਾਲ ਚੀਜ਼ ਆ। ਬੇਸ਼ੱਕ ਤੁਸੀਂ ਵੀਰ ਦੇ ਨਾਲ ਸੌਦਾ ਕਰ ਸਕਦੇ ਹੋ, ਤਸੱਲੀ ਵਾਲੀ ਚੀਜ਼ ਆ, ਠੀਕ ਆ ਜੀ। ਇਸ ਤੋਂ ਬਾਅਦ ਇੱਕ ਕਾਲੀ ਵੈੜ ਆ, ਬਲੈਕ ਵੈੜ ਆ, ਤੇ
ਇਹਦਾ ਸੰਧੂ ਸਾਹਿਬ ਇੱਕ ਅਲੱਗ ਹੀ ਨਗੀਨਾ ਵਾ,
ਕੱਦ ਕਾਠ ਵੱਲੋਂ ਬਾਈ ਬਹੁਤ ਤਗੜੀ ਸ਼ੈ ਆ।
ਬਹੁਤ ਤਗੜੀ ਚੰਗੀ ਪਲੀ ਜੰਮੀ ਵੈੜ ਆ।
ਹਾਂ, ਆਹ ਵੇਖੋ ਜੀ,
ਮੈਂ ਕਹਿੰਦਾ ਵੀ ਤੀਜਾ ਸੂਆ ਸੂਗੀ ਵੈੜ, ਤੇ ਬਾਕੀ ਬਹੁਤ ਜੰਮੀ ਪਲੀ ਆ,
ਠੀਕ ਹੈ। ਹਾਂ, ਵੱਡਾ ਕੱਦ ਕਾਠ ਆ ਦੋਸਤੋ, ਕਿਉਂਕਿ ਜ਼ਿਕਰ ਕਰਨਾ ਬਣਦਾ।
ਬਹੁਤ ਵਧੀਆ। ਬਾਕੀ ਸੰਧੂ ਸਾਹਿਬ ਉਹਨਾਂ ਦੇ ਮੁਤਾਬਕ ਛੱਬੀ ਲੀਟਰ ਦੀ ਚਵਾਈ ਇਹਨੇ ਘਰੇ ਹੀ ਚਵਾਈ ਆ ਦੋਨਾਂ, ਮਤਲਬ ਪਿਛਲੇ ਸੂਇਆਂ ਦੇ ਵਿੱਚ।
ਠੀਕ ਹੈ ਜੀ,
ਤੇ ਇਹਦੀ ਦੁੱਧ ਦੀ ਜਿਹੜੀ ਕੁਆਲਿਟੀ ਆ ਬਿਲਕੁਲ ਮੱਝਾਂ ਵਾਂਗੂ।
ਠੀਕ ਹੈ ਜੀ,
ਤੇ ਇਹਨੂੰ ਆਪਾਂ ਜਿਵੇਂ ਕਹਿ ਸਕਦੇ ਆ ਬਲੈਕ ਸਾਹੀਵਾਲ,
ਬਿਲਕੁਲ ਜੀ,
ਬਲੈਕ ਸਾਹੀਵਾਲ ਬਿਲਕੁਲ ਤੁਸੀਂ ਤੁਹਾਨੂੰ ਦਿਖਾ ਸਕਦੇ ਜੋ ਹਰੇਕ ਚੀਜ਼ ਥੱਲੇ ਤੁਸੀਂ ਬਿਲਕੁਲ ਸਾਹੀਵਾਲ ਜਿਹੜਾ ਉਹਦਾ ਗੁੱਲ ਥਾਣ
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਥਣ ਥੁਣ ਬਹੁਤ ਸੋਹਣੇ ਹੈਗੇ ਦੋਸਤੋ।
ਬਹੁਤ ਕੱਦ ਵਜਨ
ਸਪੇਸ ਹਰ ਇੱਕ ਐਨੀਮਲ ਦੇ ਜਿੰਨੇ ਵੀ ਆਪਾਂ ਤੁਹਾਨੂੰ ਅੱਜ ਦਿਖਾਏ ਆ, ਤਕਰੀਬਨ ਸਪੇਸ ਥਣਾਂ ਦੀ ਪੂਰੀ ਆ।
ਸੰਧੂ ਸਾਹਿਬ। ਇਹ ਨਾ ਇਹਨਾਂ ਨੂੰ ਕੋਈ ਦੋਨਾਂ ਬੀਟਾਂ ਕੋਈ ਗਰਮੀ ਨਾਲ ਮਤਲਬ ਨਹੀਂ ਇਹਨਾਂ ਦਾ ਹੈਗਾ, ਚੰਗੀਆਂ ਪਾਈਆਂ ਨੇ।
ਠੀਕ ਆ, ਬਿਲਕੁਲ ਜੀ ਬਿਲਕੁਲ। ਤੇ ਕੱਦ ਕਾਠ ਜਿਹੜਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ। ਨਾਰਮਲ ਜਿਹੜੀਆਂ ਪਹਿਲਾਂ ਵੀ ਤੁਹਾਨੂੰ ਦੋ ਵਹਿੜਾਂ ਵਿਖਾਈਆਂ ਨੇ, ਉਹਨਾਂ ਤੋਂ ਵੀ ਜਿਹੜਾ ਦੋ ਇੰਚ ਵੱਧ ਘੱਟ ਕੱਦ ਕਾਠ ਹੈਗਾ। ਤੇ ਢਿੱਲ ਢੁੱਲ ਇੰਨੀ ਕੁ ਜ਼ਿਆਦੀ ਹੈ ਵੀ ਤੁਸੀਂ ਬਿਲਕੁਲ ਜਿਹੜੇ ਵੇਖ ਕੇ ਸਮਝ ਸਕਦੇ ਹੋ ਵੀ ਤਕਰੀਬਨ ਸਮਾਂ ਇਸਨੇ ਪੂਰਾ ਲੈ ਕੇ ਬਣਾ ਥਣਾ ਬਣਾ ਕੇ ਫਿਰ ਸੂਣਾ।
ਅਜੇ ਸੰਧੂ ਸਾਹਿਬ ਇਹਦੇ ਦਸ ਦਿਨ ਦਿਨ ਪੂਰੇ ਹੋਣ ਚ ਪਏ ਆ ਤੇ ਚੰਗੀ ਜੰਮੀ ਪਲੀ ਆ।
ਠੀਕ ਹੈ ਜੀ। ਆਹ ਵੇਖੋ ਜੀ।
ਮੈਂ ਕਹਿੰਦਾ ਬਾਈ ਦੇਖ ਕੇ ਭੁੱਖ ਲੈਂਦੀ ਆ,
ਹਾਂ,
ਬਹੁਤ ਹੀ ਕੁਆਲਿਟੀ। ਤੇ ਸੰਧੂ ਸਾਹਿਬ ਇਹਦੀ ਸਕਿਨ ਦੀ ਸ਼ਾਈਨਿੰਗ ਬਹੁਤ ਜ਼ਿਆਦਾ, ਚਮਕ ਬਹੁਤ ਜ਼ਿਆਦਾ,
ਠੀਕ ਹੈ ਜੀ, ਠੀਕ ਆ। ਓਵਰਆਲ ਵਹਿੜ ਬਹੁਤ ਖੂਬਸੂਰਤ ਆ ਦੋਸਤੋ, ਵੱਡੀ ਵਹਿੜ ਆ, ਜਿੱਡੀ ਕੁ ਵੱਡੀ ਉੱਪਰ ਤੁਹਾਨੂੰ ਦਿਖਾਈ ਦੇ ਰਹੀ ਹੈ। ਤਕਰੀਬਨ ਹਵਾਨਾ ਜਿਹੜਾ ਦੋਸਤੋ ਬਣਾਉਣਾ ਹੈ ਨੇ ਪੂਰਾ, ਤੇ ਜਿੰਨੀਆਂ ਕੁ ਢਿੱਲਾਂ ਵੱਟ ਤੁਹਾਨੂੰ ਦਿਸ ਰਹੇ ਆ।
ਪੂਰਾ ਢਿੱਲਾਂ ਢੁੱਲਾਂ ਇਹਨੇ ਸਾਰੀਆਂ ਕੱਢਣੀਆਂ,
ਠੀਕ ਹੈ ਜੀ,
ਬਹੁਤ ਜ਼ਿਆਦਾ ਲਹੂ ਪਾਤਰ ਆ ਜੀ। ਅਜੇ ਢਿੱਲਾਂ ਢੁੱਲਾਂ ਸਾਰੀਆਂ ਕੱਢੂਗੀ ਬਾਈ।
ਠੀਕ ਹੈ ਜੀ। ਵੱਡੀ ਵਹਿੜ ਆ ਦੋਸਤੋ। ਜਿਹੜੀਆਂ ਵਹਿੜਾਂ ਅੱਜ ਤਕਰੀਬਨ ਜਿੰਨੀਆਂ ਵੀ ਗਾਵਾਂ ਤੁਹਾਨੂੰ ਦਿਖਾਈਆਂ ਨੇ, ਸੋਹਣੀਆਂ ਵਹਿੜਾਂ ਨੇ।
ਸੰਧੂ ਸਾਹਿਬ ਜਿੰਨੇ ਵੀ ਪਸ਼ੂ ਦੇਖ ਸਕਦੇ ਤੁਸੀਂ ਸਾਰੇ ਮਾਲ ਨਾਲੋਂ ਇਹਦੀ ਹਾਈਟ ਜ਼ਿਆਦਾ ਉੱਚੀ।
ਹੂੰ ਨਹੀਂ, ਹਾਈਟ ਪੱਖੋਂ ਉੱਚੀ ਆ। ਮੈਂ ਅੱਗੇ ਕਹਿ ਰਿਹਾ ਸੀ ਵੀ ਜਿੱਡੀ ਉੱਪਰੋਂ ਦਿਖ ਰਹੀ ਇਹਨੇ ਹਵਾਨਾ ਓਡਾ ਬਣਾ ਕੇ ਬਈ ਤਿਆਰ ਕਰਨਾ।
ਬਿਲਕੁਲ ਹਾਂ, ਤਿਆਰ ਕਰਨਾ
ਤੇ ਤਕਰੀਬਨ ਜਿਹੜੀਆਂ ਦੋਸਤੋ ਤਕਰੀਬਨ ਆਲਮੋਸਟ ਵੀਹ ਲੀਟਰ ਤੋਂ ਪਲੱਸ ਵਾਲੀਆਂ ਆਪਾਂ ਵਹਿੜਾਂ ਕਵਾਂਗੇ ਜਿੰਨੀਆਂ ਵੀ ਅੱਜ ਤੁਹਾਨੂੰ ਆਪਾਂ ਦਿਖਾਈਆਂ ਨੇ। ਠੀਕ ਆ ਜੀ। ਤਾਜ਼ੀ ਸੂਈ ਵੀ ਹੈਗੀ ਆ, ਬਾਕੀ ਬਿਲਕੁਲ ਤਿਆਰੀ ਦੇ ਵਿੱਚ। ਇੱਕ ਵਹਿੜ ਤੁਹਾਨੂੰ ਵਿਚਕਾਰ ਸੈਂਟਰ 'ਚ ਖੜੀ ਦਿਖਾਈ ਆ। ਇੱਕ ਹਜ਼ਾਰ ਦਿਨ ਲੈ ਜੂਗੇ ਜੇ ਕੱਚੀ ਹੈ, ਦਸ ਕੁ ਦਿਨ ਬਾਈ ਲੈ ਜੂ ਖਿੱਚ ਕੇ ਜੇ।
ਬਿਲਕੁਲ ਆਰਾਮ ਨਾਲ ਖੜੂਗੀ ਵੀ।
ਤੇ ਇਹਦਾ ਵੀਰ ਮੁੱਲ ਕਿੰਨਾ ਕੀਤਾ?
ਇਹਦਾ ਸੰਧੂ ਸਾਹਿਬ ਜਿਹੜਾ ਲੈਣ ਦੇਣ ਆ ਸਾਢੇ ਛਪੰਜਾ ਹਜ਼ਾਰ।
ਸਾਢੇ ਛਪੰਜਾ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਭਾਵੇਂ ਪਝੱਤਰ ਦੀ ਵੇਚ ਦਿਓ, ਅੱਸੀ ਦੀ ਵੇਚ ਦਿਓ, ਜਿੱਥੇ ਮਰਜ਼ੀ ਇਹ ਵੈੜ ਵਿਕਦੀ ਹੈ।
ਠੀਕ ਆ, ਸਾਢੇ ਹਾਂ ਬਿਲਕੁਲ ਜੀ। ਵੱਡੀ ਵਹਿੜ ਆ ਦੋਸਤੋ, ਬੇਸ਼ੱਕ ਤੁਸੀਂ ਵੀਰ ਦੇ ਨਾਲ ਸੌਦਾ ਕਰ ਲਿਓ, ਕਿਉਂਕਿ ਹਜੇ ਦਸ ਕੁ ਦਿਨ ਪਏ ਆ ਸੂਣ ਦੇ ਵਿੱਚ। ਤੇ ਭਾਅ ਪੜਤਾ ਵੀ ਬਿਲਕੁਲ ਜਾਇਜ਼ ਆ, ਗੁੰਜਾਇਸ਼ ਜਿੰਨੀ ਹੋਈ ਮਾਨਤਾਨ ਦੀ ਉਹ ਤੁਸੀਂ ਜ਼ਰੂਰ ਬਾਈ ਤੋਂ ਕਰਾ ਲਿਓ। ਸੰਪਰਕ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ, ਤੇ ਸੰਪਰਕ ਵੀਰੇ ਜ਼ਰੂਰ ਦੱਸ ਦਈਏ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਪਸ਼ੂ ਜਿਹੜੇ ਐਨੀਮਲ ਆ ਦੋਸਤੋ, ਤੁਹਾਨੂੰ ਆਪਾਂ ਤਿੰਨ ਨਗ ਦਿਖਾਏ ਆ ਤੇ ਤਿੰਨੇ ਵਹਿੜਾਂ ਦਿਖਾਈਆਂ ਨੇ। ਠੀਕ ਹੈ ਜੀ। ਤੇ ਪ੍ਰੋਪਰ ਐਨੀਮਲ ਜਿਹੜੇ ਹਰ ਰੋਜ਼ ਡੇਲੀ ਅਪਡੇਟ ਆ ਇੱਥੇ ਆਉਂਦੇ ਰਹਿੰਦੇ ਆ, ਨਵੇਂ ਪੁਰਾਣੇ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਦੇ ਨਾਲ ਕੰਟੈਕਟ ਬਣਾ ਕੇ ਰੱਖ ਸਕਦੇ ਹੋ। WhatsApp 'ਤੇ ਕਿਸੇ ਵੀ ਐਨੀਮਲ ਦੀ ਚਵਾਈ ਵੇਖਣੀ ਇੱਕ ਦੋ ਟਾਈਮ ਦੀ, ਤੁਸੀਂ ਬੇਝਿਜਕ, ਠੀਕ ਹੈ ਜੀ, ਤੇ ਦੇਖ ਸਕਦੇ ਹੋ।
ਬਾਕੀ ਸਾਨੂੰ ਤਸੱਲੀ ਆਪਣੀ ਆਪ ਖੁਦ ਕਰਨ ਆ ਕੇ।
ਹਾਂਜੀ।
ਬਾਕੀ ਚਲੋ ਆਪਾਂ ਤਾਂ ਗਰੰਟੀ ਵਾਲਾ ਪਸ਼ੂ ਹੀ ਲਿਆ ਹੁੰਦਾ ਵਾ, ਆਪਣੀ ਤਸੱਲੀ ਹੁੰਦੀ ਆਪਣੀ।
ਹੂੰ
ਬਾਕੀ ਫਿਰ ਵੀ ਜਿੰਨੇ ਭੈਣ ਭਰਾ ਨੇ ਪੈਸੇ ਖਰਚਣੇ, ਆਪਣੀ ਖੁਦ ਦੀ ਤਸੱਲੀ ਆ ਕੇ ਕਰੋ, ਦੋ ਟਾਈਮ ਤਿੰਨ ਟਾਈਮ ਬਾਕੀ ਚਲੋ ਪਰਮਾਤਮਾ ਨੇ ਜਿੰਨਾ ਕੁ ਆਪਾਂ ਨੂੰ ਦਿਮਾਗ ਬਖਸ਼ਿਆ ਜਾਂ ਜਿੰਨਾ ਕੁ ਆਪਾਂ ਨੂੰ ਨੌਲੇਜ ਆ, ਆਪਾਂ ਆਪਦੀ ਤਸੱਲੀ ਕਰਕੇ ਲੈ ਕੇ ਆਉਂਦੇ ਹਾਂ।
ਬਿਲਕੁਲ ਬਿਲਕੁਲ ਜੀ।
ਤਾਂ ਬਾਕੀ ਬਹੁਤ ਇਸ ਦੁਨੀਆ 'ਤੇ ਯਾਨੀ ਕਿ ਅਲੱਗ-ਅਲੱਗ ਪਹਿਚਾਣ ਵਾਲੇ ਹੀਰੇ ਬੈਠੇ ਨੇ, ਤਾਂ ਆਪਣੀ ਪਹਿਚਾਣ ਕਰਕੇ ਖੜ੍ਹਨ।
ਹਾਂ ਹਾਂ ਬਿਲਕੁਲ ਜੀ।
ਤਾਂ ਚਲੋ ਬਾਕੀ।
ਤੇ ਐਨੀਮਲ ਜਿਹੜੇ ਦੋਸਤੋ ਉਮੀਦ ਕਰਦੇ ਤੁਹਾਨੂੰ ਪਸੰਦ ਆਏ ਹੋਣਗੇ, ਤੇ ਵੀਡੀਓ ਨੂੰ ਅੱਗੇ ਜਿਹੜੀ ਆ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਕਿਸੇ ਵੀ ਨਵੇਂ ਫਾਰਮਰ ਨੇ ਕੋਈ ਐਨੀਮਲ ਖਰੀਦਣਾ, ਉਹਦੇ ਜਿਹੜੀ ਬਿਲਕੁਲ ਦੋਸਤੋ ਨਿਗਾਹ ਦੇ ਵਿੱਚ ਚੀਜ਼ ਆ ਜਾਵੇ, ਠੀਕ ਹੈ ਜੀ, ਤੇ ਉਹ ਸੌਦਾ ਵੀਰ ਦੇ ਨਾਲ ਜ਼ਰੂਰ ਕਰ ਸਕੇ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।